ਆਓ ਜੀ, ਜੀ ਆਇਆਂ ਨੂੰ। FARID WORKERS channel ਤੇ ਦੋਸਤੋ ਤੁਹਾਡਾ ਸਭ ਦਾ ਸਵਾਗਤ ਆ। ਦੋਸਤੋ, ਅੱਜ ਆਪਾਂ ਗੱਲਬਾਤ ਕਰਨ ਲੱਗੇ ਹਾਂ ਜੋ ਬੈਟਰੀ ਵਾਲੇ ਰਿਕਸ਼ੇ ਚੱਲੇ ਆ, ਆਟੋ ਚੱਲੇ ਆ, ਇਹਦੇ ਬਾਰੇ। ਜਿੱਥੇ ਜਿੱਥੇ ਇਹਦੇ ਫਾਇਦੇ ਆ, ਗਰੀਬ ਲੋੜਵੰਦਾਂ ਦੀ ਰੋਟੀ ਬਣਨ ਲੱਗੀ ਆ। ਬਹੁਤ ਵਧੀਆ ਉਪਰਾਲਾ ਗੌਰਮੈਂਟ ਦਾ, ਬਹੁਤ ਵਧੀਆ ਜਾਣੀ ਆਪਾਂ ਕੰਮ ਕਹਿ ਸਕਦੇ ਹਾਂ। ਪਰ ਜਿੱਥੇ ਜਿੱਥੇ ਇਹਦਾ ਫਾਇਦਾ ਹੋਇਆ ਆਮ ਇਨਸਾਨ ਨੂੰ, ਸਵਾਰੀਆਂ ਨੂੰ ਵੀ ਫਾਇਦਾ, ਕਿਉਂਕਿ ਟਾਈਮ ਸਿਰ ਜਾਣ ਆਉਣ ਨੂੰ ਆਟੋ ਰਿਕਸ਼ਾ ਮਿਲ ਜਾਂਦਾ। ਕਿਤੇ ਵੀ ਕਿਸੇ ਟਾਈਮ ਜਾਣਾ ਹੁੰਦਾ ਤਾਂ ਇਹ ਤਕਰੀਬਨ ਪਹਿਲਾਂ ਤਾਂ ਵੱਡੇ ਵੱਡੇ ਸ਼ਹਿਰਾਂ 'ਚ ਸੀ, ਹੁਣ ਵੇਖਿਆ ਜਾਵੇ ਹਰੇਕ ਤਕਰੀਬਨ ਪਿੰਡ ਵਿੱਚ, ਪਿੰਡਾਂ ਵਿੱਚ ਵੀ ਆ ਗਏ, ਸ਼ਹਿਰਾਂ ਵਿੱਚ ਤਾਂ ਹੈ ਹੀ ਆ। ਪਰ ਵੇਖੋ, ਆਪਾਂ ਜੇ ਮੰਨ ਕੇ ਚੱਲੀਏ ਜਿਹੜੀ ਚੀਜ਼ ਦਾ ਆਪਾਂ ਨੂੰ ਸੁੱਖ ਹੁੰਦਾ, ਉਹਦਾ ਦੁੱਖ ਵੀ ਨਾਲ ਹੀ ਖੜ੍ਹਾ ਹੁੰਦਾ। ਮੈਂ ਫੇਰ ਕਹਿੰਦਾ, ਬਹੁਤ ਵਧੀਆ ਉਪਰਾਲਾ ਜਿਹੜੇ ਵੀਰਾਂ ਕੋਲ ਇਹ ਆਟੋ ਰਿਕਸ਼ੇ ਹੈ, ਬਹੁਤ ਵਧੀਆ ਉਪਰਾਲਾ ਅਤੇ ਉਹਨਾਂ ਨੂੰ ਕਮਾਈ ਦਾ ਸਾਧਨ ਬਣਿਆ। ਪਰ ਜਿੱਥੇ ਜਿੱਥੇ ਇਹ ਕਮਾਈ ਦਾ ਸਾਧਨ ਬਣਿਆ, ਉੱਥੇ ਉੱਥੇ ਇਹਦਾ ਨੁਕਸਾਨ ਵੀ ਹੈ। ਨੁਕਸਾਨ ਆਮ ਇਹਦਾ ਖਮਿਆਜਾ।
ਕੋਈ ਨਹੀਂ, ਕੋਈ
ਮੂਧਾ ਕਿਵੇਂ ਵੱਜ ਗਿਆ ਬਈ ਇਹ?
ਹੈਂ?
ਕਿਵੇਂ ਵੱਜ ਗਿਆ ਮੂਧਾ?
ਉਹ ਯਾਰ ਭਰਾਵਾ, ਅਸੀਂ ਨਰੇਗਾ ਤੋਂ ਆਉਂਦੇ ਸੀਗੇ।
ਹਾਂ।
ਉਹਦਾ ਮੋੜ ਹੀ ਉਹ ਜਿਹਾ ਸੀਗਾ, ਕੱਚਾ ਰਾਹ ਸੀਗਾ। ਉਹ ਜਿਹੜਾ ਅਸੀਂ ਮੋੜ ਮੋੜਿਆ ਤੇ ਪੀਕ ਜੀ ਸੀਗੀ ਮੂਹਰੇ, ਟੇਢੀ ਹੋ ਗਈ। ਟੇਢੀ ਦੇ ਉੱਤੇ ਸਾਰਿਆਂ ਦਾ ਵਜਨ ਹੀ ਆ ਗਿਆ ਤਿੰਨਾਂ ਚੌਂ ਦਾ। ਉਹ ਨਹੀਂ ਉਹ ਹੋਇਆ, ਵਜਨ ਆ ਗਿਆ ਉੱਤੇ ਸਾਰਿਆਂ ਦਾ।
ਇੱਕ ਦੂਜੇ ਤੇ ਡਿੱਗ
ਇੱਕ ਦੂਜੇ ਦੇ ਉੱਤੇ ਐ ਨਾ ਟੇਢੀ ਹੋ ਗਈ।
ਇਹਦੇ
ਉਹ ਦੂਜੀ ਜਿਹੜੀ ਚੀਕਾਂ ਮਾਰ ਉਹਦੀ ਲੱਤ ਤੇ ਆ।
ਲੱਤ ਵੱਜ ਗਈ ਇਹਦੀ।
ਉਹਦੀ ਲੱਤ ਤੇ ਹੁਣ ਪਤਾ ਲੱਗੂ ਨਾ ਵੀ ਕੀ ਗੱਲ ਆ। ਉਹਦਾ ਹੁਣ ਦਿਖਾਉਣ ਆਏ ਆ। ਮੈਂ ਵੀ ਹੁਣ ਤਾਂ ਤੱਤੇ ਦਾ ਪਤਾ ਹੀ ਲੱਗਣਾ, ਮੁੜ ਕੇ ਔਖਾ ਹੋ ਜਾਣਾ। ਇਹ ਕੁੜੀ ਦਾ ਗੁੱਟ ਆ।
ਭੈਣੇ, ਉਹ ਭੈਣ ਦੇ ਵੀ ਆ ਪੱਟੀਆਂ ਉਹਦੇ ਦੂਜੀ ਦੇ।
ਕੀ ਆਂਦੀ ਹੈ?
ਦੂਜੀ ਵੀ ਇੱਥੇ ਦਾਖਲਾ ਹੋਈ ਪਈ ਆ।
ਕਿਹੜੀ?
ਉਹ ਦੂਜੀ ਭੈਣ ਆ ਦੀ ਦੂਜੇ ਦੇ। ਕਿਹਦੀ ਮੰਮੀ ਆ ਉਹ? ਆ ਜਿਹੜਾ ਮੁੰਡਾ ਇੱਥੇ ਫਿਰਦਾ।
ਫਰਕ ਤਾਂ ਉਹਨਾਂ ਦੀ ਉਹਦਾ ਊਂ ਆਇਆ।
ਨਹੀਂ ਨਹੀਂ, ਹੈਗੇ ਉਹ ਵੀ ਇੱਥੇ ਪਈ ਆਵੇ। ਦੂਜਾ।
ਕਿਹਨਾਂ ਦੀ ਉਹ?
ਮੱਖਣ ਦੇ ਘਰ ਵਾਲੀ।
ਮੱਖਣ ਦੇ?
ਹੋਰ ਉਹ ਤਾਂ ਬਾਬਾ ਪਈ।
ਆਹੋ। ਮੱਖਣ ਦੇ ਘਰ ਨੂੰ ਮੈਂ ਬਾਹਰ ਗਿਆ।
ਨੀ ਭੈਣੇ ਆ ਪਈ। ਉਹ ਤਾਂ ਠੀਕ ਆ। ਲੈ ਜਲਦੀ ਕੱਟ। ਉਹਦੇ।
ਆਵੇ ਵੀ ਹੋਰ ਇਹ ਤਾਂ ਆਪਾਂ ਵੀ ਲੈ ਕੇ ਆਏ। ਉਹ ਮੁੰਡੇ ਨੂੰ ਮੈਂ ਤਾਂ ਹੀ ਆਖਿਆ, ਉਹ ਕਹਿੰਦਾ ਅੱਗੇ ਜਿਹੜੀ ਬੁੜੀ ਤੁਹਾਡੇ ਪਿੰਡ ਭੁੰਡੀ ਤੇ ਡਿੱਗੀ ਆਈ ਆ ਔਰ ਖਾਤੇ, ਤਾਂ ਮੈਂ ਆਖਿਆ।
ਉਹ ਵੀ ਡਿੱਗੀ ਤੁਰ ਕੇ ਆਉਂਦੀ ਸੀ ਨਾਲ ਤੁਰ ਕੇ।
ਆਹ ਵੀ ਰੱਖ ਲਓ ਵੀ ਇੱਥੇ।
ਇੱਧਰ ਬਹਿ ਜਾ ਬਾਈ, ਇੱਥੇ ਬਹਿ ਜਾਓ।
ਇਹ ਵੀ ਡਿੱਗੀ ਆ ਵਿਚਾਰੀ।
ਨਹੀਂ, ਤੁਸੀਂ ਇੰਨਾ ਬੁੜੀਆਂ ਬਹਿ ਵਿੱਚ।
ਅਸੀਂ ਤਾਂ ਭਰਾਵਾ ਛੇ ਜਾਣੀਆਂ ਹੀ ਜਾਣੀਆਂ, ਅੱਜ ਦੋ ਤਿੰਨ ਵੱਧ ਗਈਆਂ, ਦੋ ਵਿੱਚ ਭਾਲੀਆਂ ਹੋਰ।
ਉਹ ਭਾਰ ਬਾਹਲਾ ਕਰਕੇ ਪਲਟ ਗਿਆ ਉਹ ਨਾ।
ਆਏ ਯਾਰ, ਜਦ ਪਤਾ ਕਪੈਸਿਟੀ ਜਿੰਨੀ ਕੁ, ਉਹ ਹਿਸਾਬ ਨਾਲ ਬਿਠਾਓ ਉਹਦਾ।
ਹਾਂ ਚਾਚਾ, ਤੂੰ ਨਾ ਕਰ ਦਿੰਦਾ।
ਮੈਨੂੰ ਕੀ ਪਤਾ ਸੀ ਭਾਈ ਵੀ ਆਪਾਂ ਅੱਗੇ ਨਿੱਤ ਆਉਂਦੇ ਆ, ਚੱਲ 4 ਦਿਨ ਹੋ ਗਏ, ਨਿੱਤ ਲੈ ਗਏ ਆ।
ਨਿੱਤ ਆਉਂਦੇ।
ਉਹ ਐ ਨਾ ਵੀ ਉਹ ਮੋੜ ਹੀ ਰੱਬ ਕਹਿੰਦਾ ਸੀ, ਉਹ ਨਾ ਐਡੀ ਪੀਕ ਆ ਉੱਤੇ। ਉਹ ਜਦੋਂ ਐ ਮੋੜਿਆ ਨਾ, ਉਹ ਟੇਢੇ ਹੋ ਗਿਆ।
ਹੌਲੀ ਸੀਗਾ, ਮੂਹਰੇ ਤਾਂ ਮੈਂ ਰੇਹੜੀ ਆ, ਦੂਜੀ ਤੁਰੀ
ਆਪਣੇ ਕਿਹੜਾ ਕਿਸੇ ਨਾਲ ਦੁਸ਼ਮਣੀ ਸੀਗੀ ਜਾਂ ਆਪਾਂ ਕਿਹੜਾ ਕਿਸੇ ਨਾਲ
ਇਹਨਾਂ ਦਾ ਨਾ ਬਾਈ ਮੇਰਾ ਜਿਹੜੇ ਆਟੋ ਆ ਨਾ, ਇਹਨਾਂ ਦਾ ਹਿੱਸਾ ਹੈਗਾ ਭੀੜਾ।
ਹਾਂ।
ਸਾਡੇ ਰਿਸ਼ਤੇਦਾਰੀ 'ਚ ਬੁੜੀ ਬੈਠੀ ਸੀ ਵਿੱਚ ਦੇ, ਐ ਓਵਰਲੋਡ ਸੀਗਾ, ਸੱਟਾਂ ਬਹੁਤ ਵੱਜੀਆਂ ਉਹਦੇ।
5-6 ਮਹੀਨੇ ਹੋ ਗਏ ਲਈ ਫਿਰਦੇ ਆ, ਚਲਾਈਦਾ ਹੀ ਆ।
ਹਾਂ।
ਇਹ ਸਮੇਂ ਦਾ ਨਹੀਂ ਪਤਾ ਲੱਗਦਾ।
ਹੂੰ।
ਰੋਣਾ ਚੁੱਪ ਕਰ।
ਨਹੀਂ ਨਾ।
ਰੌਲਾ ਨਾ ਪਾਓ।
ਉਹ ਤਾਂ ਠੀਕ ਆ, ਠੀਕ ਆ, ਠੀਕ ਆ।
ਉਹਦੇ ਵਿੱਚ
ਕੋਈ ਦੋ ਡਿੱਗਾ ਤਾਂ ਮੈਂ ਨਾਲ ਉਹਦੀ ਤਾਂ ਕਰਦੀ ਆ।
ਗੁੱਟ ਨੂੰ ਦਾਬ ਆਈ ਹੈ।
ਜਾਈ ਮਾਸੀ।
ਉਹ ਵਿਚਾਰੀ ਬਿਮਾਰ ਵਾਲੀ ਆ।
ਉਹਦੇ ਆ।
ਕੋਲੇ ਜਾਈ ਮਾੜਾ ਜਿਹਾ।
ਤੇਰੇ ਤਾਂ ਨਹੀਂ ਵੱਜੀ? ਮਾਂ ਦੇ ਵੀ, ਉਹ ਵੀ।
ਨਾ, ਮੇਰੇ ਤਾਂ ਬਾਂਹ ਤੇ ਲੱਤ ਹੀ ਸੀ, ਇਹ ਥਾਂ ਗਈ ਮੇਰੀ।
ਇਹ ਤਾਂ ਠੀਕ ਆ, ਇਹਦਾ ਵਜਨ ਉੱਤੇ ਆ ਗਿਆ ਨਾ।
ਸਾਨੂੰ ਤਾਂ ਪਤਾ ਹੀ ਨਹੀਂ
ਮੇਰਾ ਨਹੀਂ ਵਜਨ, ਮੇਰੇ ਉੱਤੇ ਸਾਰੀਆਂ ਤਾਂ ਆ ਗਈਆਂ ਤੇ ਮੇਰੇ ਤਾਂ ਐ ਲੱਤ ਵਿੱਚ ਤੇ ਐ ਬਾਂਹ ਆ ਗਈ ਮੇਰੀ।
ਅੱਛਾ, ਤੇਰਾ ਵਜਨ ਆ
ਹਾਂ, ਤੇ ਇਹਨਾਂ ਦਾ ਵਜਨ ਉਹਦੇ ਤੇ ਆਇਆ, ਮੇਰਾ ਤਾਂ ਬਾਹਰ ਐ ਮੈਂ ਐ ਉਹਦੇ ਤੇ, ਮੇਰੇ ਤਾਂ ਭੈਣ ਡਿੱਗ ਪਈ ਉੱਤੇ, ਜਸਵੀਰ ਡਿੱਗ ਪਈ ਮੇਰੇ। ਨਹੀਂ ਭਰਾਵਾ, ਮੈਂ ਨਹੀਂ ਦਿਖਾਉਂਦੀ ਗੀ, ਮੈਂ ਤਾਂ ਆਪਦਾ ਧੱਕਾ ਠੰਡਾ ਹੋ ਜੂਗਾ।
ਚੱਲ ਚੱਲ ਦਿਖਾਓ ਉਧਰ ਕੀ ਆ ਨਾ।
ਉਹਦੀ ਹੈ ਘੱਟ ਵਿਚਾਰੀ।
ਆ ਉਹਦੇ ਹੈਗੀ ਆ।
ਉਹਦੇ ਬਾਹਲੀ ਆ ਉੱਥੋਂ ਪੀੜ ਤੇ।
ਉਹਨੂੰ ਵਾਟ ਜੇ ਲੱਗੇ ਨੇ ਝਾੜੇ ਜਾਏ
ਉਹ ਨਾ ਐ ਬੈਠੀ ਸੀਗੀ ਜਿਵੇਂ ਉਹ ਬਾਹਰ ਬਾਹਰ ਉਹਦੀ ਲੱਤ ਮੁੜ ਗਈ ਉਹਦੀ ਬਾਈ ਵਿੱਚ ਐ
ਹਾਂ।
ਦਾਬ ਆ ਗਈ ਉੱਤੇ ਨਾ।
ਦਾਬ ਆ ਇਹਨਾਂ ਦਾ ਵਜਨ ਆ ਗਿਆ
ਕੋਈ ਨੀ ਜੀ, ਮੈਂ ਤਾਂ ਇਹਨਾਂ ਨੂੰ ਕਹੀ ਜਾਂਦੀ ਵਾਹਿਗੁਰੂ ਵਾਹਿਗੁਰੂ। ਥੋੜੇ ਕਰਮਾਂ ਚ
ਚਲੋ ਭਾਈ ਠੀਕ ਹੈ।
ਸਾਰੀਆਂ ਦਾ।
ਸੀਗੀ, ਇੰਨੀ ਕਿ ਥੋੜੇ ਕਰਮਾਂ ਚ ਸੀਗੀ।
ਮੈਂ ਤਾਂ ਬਾਹਰ ਦੀ ਬਾਹਰ ਰਹਿ ਗਈ ਤੇ ਆ ਮੇਰੇ ਇਹ ਉੱਤੇ ਮੇਰੇ ਆ ਗਈਆਂ।
ਇਹ ਵੀ ਬਾਹਰ ਸੀ, ਤੂੰ ਵੀ ਬਾਹਰ ਸੀ, ਉਹ
ਹਾਂ
ਮੈਂ ਤੇ ਜਸਵੀਰ ਤਾਂ
ਜਸਵੀਰ ਵੀ ਬਾਹਰ ਸੀਗੀ।
ਹਾਂ, ਉਹ ਤਾਂ ਮੇਰੇ ਉੱਤੇ ਸੀ ਭੈਣ ਤੇ ਉਹ ਤਾਂ
ਥੱਲੇ ਸੀ ਜਮਾਂ।
ਜਸਵੀਰ
ਹੋਰ ਫੇਰ ਥੱਲੇ ਗਈ ਆ ਉੱਤੇ ਮੇਰੇ ਭਾਰ ਦੇ ਪਹਿਲਾਂ ਉੱਤੋਂ ਦੀ ਡਿੱਗ ਪਈਆਂ ਸਾਰੀਆਂ ਮੇਰੇ ਤੇ।
ਉਹਦੇ ਵਿਚਾਰੇ ਦਾ ਗਿਆ ਲੱਗ ਚੀਕਾਂ ਹੀ ਮਾਰਦੀ ਆਈ ਉਹ ਤਾਂ ਸਾਰੇ ਬੱਲਾ ਹੀ ਡਿੱਗੀ ਆਈ।
ਉਹਦੇ ਜ਼ਿਆਦਾ
ਕਿੰਨੇ ਜਣੇ ਬੈਠੇ ਸੀ ਬਾਈ ਵਿੱਚ?
ਹੈਂ?
ਕਿੰਨੇ ਜਣੇ ਬੈਠੇ?
ਬੁੜੀਆਂ ਹੀ ਘੇਰ ਕੇ ਖੜ ਗਏ
ਮੈਂ ਕਿਹਾ ਭੱਜ ਜਾਵਾਂ ਪਾਸੇ ਹੋ ਸਾਰਿਆਂ ਨੂੰ ਮੈਂ ਵੱਲਦਾ।
ਫਲਾਨਾ ਹੋ ਗਿਆ, ਢਿਮਕਾ, ਬੁੜੀਆਂ ਬਾਹਲਾ ਵੀ ਜਿੱਤੀ ਮਰੀਜ਼ ਆ ਉਹਨੂੰ ਜਾਣ ਦਿਓ, ਉਹਨੂੰ ਕਿਸੇ ਕੋਲੇ ਵਿਖਾਈਏ ਅਸੀਂ।
ਚੱਲ ਸੀ ਨੂੰ ਕਹਿੰਦਾ ਪਾਣੀ ਬੈਠਣਾ ਜਦੋਂ ਮੈਂ ਆਈ।
ਆਪਣੇ ਬੁੜੀਆਂ ਬਾਹਲਾ ਰੌਲਾ ਪਾਉਂਦੀਆਂ।
ਹਾਂ।
ਇਹ ਤਾਂ ਰੋਜ਼ ਹੀ ਜਾਵੇ ਭੈਣੇ।
ਮੈਂ ਤਾਂ ਇਹਨਾਂ ਕੋਲ ਖੜੀਆਂ ਸੀ ਬਾਈ ਮੱਜੀ ਕੇ ਬਾਅਦ ਮੈਂ ਤਾਂ ਸਿਰ ਜਾ ਕੇ ਇਹਨਾਂ ਕੋਈ ਦਾਰੂ ਬੂਟੀ ਕਰਾ ਗਿਆ ਆਪਾਂ।
ਨਹੀਂ ਨਹੀਂ, ਇਹਨੂੰ ਪੁੱਛਦੇ
ਹਾਂ।
ਇਹਨੂੰ ਘੇਰਾ ਪਾਈ ਬੈਠੀਆਂ ਤੇ ਪੁਲ ਤੇ। ਹਾਂ।
ਵੀ ਤੂੰ ਜਿਹੜਾ ਹੋ ਗਿਆ ਹੋ ਗਿਆ ਤੇ ਤੈਨੂੰ ਜਾਣ ਦਿਓ ਗਾਂਹ ਵੀ ਕਰਦੀ।
ਮੈਂ ਕਿਹਾ ਕੋਈ ਨਹੀਂ ਨਾ ਤੂੰ ਵੀ ਉੱਥੇ
ਨਹੀਂ ਤੇ ਉਹ ਮੁੰਡਾ ਆਪ ਕਿੱਥੇ ਆ?
ਹੈਂ?
ਆਪ ਤਾਂ ਹੈ ਨਹੀਂ।
ਹੈ ਨਹੀਂ ਗਾ।
ਕੌਣ? ਕੌਣ ਡਾਕਟਰ ਹੈ?
ਹਾਂ ਹਾਂ।
ਹੋਣਾ ਹੈ।
ਹਾਂ, ਫਰਾਡ।
ਤੂੰ ਪਰ ਕਹਿੰਦਾ ਇੱਥੇ ਬੈਠ।
ਖਮਿਆਜਾ ਸਵਾਰੀਆਂ ਨੂੰ ਭੁਗਤਣਾ ਪੈਂਦਾ। ਹੁਣ ਤੁਸੀਂ ਵੇਖ ਹੀ ਲਿਆ, ਆਟੋ ਰਿਕਸ਼ਾ ਓਵਰਲੋਡ ਹੋਣ ਦੇ ਕਾਰਨ ਨਰੇਗਾ ਵਾਲੀਆਂ ਜਨਾਨੀਆਂ ਸੀ, ਨਰੇਗਾ ਵਾਲੀਆਂ ਮਾਈਆਂ ਬੀਬੀਆਂ ਸੀਗੀਆਂ, ਉਹ ਕੰਮ ਕਰਦੀਆਂ ਸੀਗੀਆਂ। ਜਿੱਥੇ ਚਾਰ ਸਵਾਰੀਆਂ ਪਾਸ ਹੁੰਦਾ ਆਟੋ ਰਿਕਸ਼ਾ, ਉੱਥੇ ਇਹ ਕੀ ਕਰਦੇ ਆਟੋ ਵਾਲੇ, ਇਹਦੇ ਵਿੱਚ ਚਾਰ ਦੀਆਂ ਮਤਲਬ ਅੱਠ ਹੋ ਜਾਂਦੀਆਂ। ਅੱਠ ਹੋਣ ਦੇ ਕਾਰਨ ਅਤੇ ਤੇਜ਼ ਚਲਾਉਂਦੇ ਆ, ਕਈ ਵਾਰੀ ਕੱਟ ਵੱਜ ਜਾਂਦਾ, ਕਿਉਂਕਿ ਹਿੱਸਾ ਉਹਦਾ ਮਗਰੋਂ ਹੈਗਾ ਭੀੜਾ। ਜਦੋਂ ਕੱਟ ਵੱਜ ਜਾਂਦਾ, ਆਟੋ ਰਿਕਸ਼ਾ ਪਲਟ ਜਾਂਦਾ। ਆਟੋ ਰਿਕਸ਼ਾ ਪਲਟਣ ਦੇ ਨਾਲ ਨਾਲ ਸਵਾਰੀਆਂ ਦੇ ਵਿੱਚ ਬੈਠੀਆਂ ਸੱਟਾਂ ਵੱਜਦੀਆਂ। ਸੱਟਾਂ ਕਈ ਵਾਰੀ ਬਹੁਤ ਜ਼ਿਆਦਾ ਵੱਜਦੀਆਂ, ਕਿਉਂਕਿ ਵਿੱਚ ਮਾਈਆਂ ਬੀਬੀਆਂ ਜਾਂ ਬਜ਼ੁਰਗ ਬਹਿੰਦੇ ਆ ਜਾਂ ਬੱਚੇ ਬਹਿੰਦੇ ਆ। ਜਿਹੜੀ ਸਵਾਰੀ ਇਹਦੇ ਹੇਠਾਂ ਆ ਜਾਂਦੀ, ਉਹਦੀ ਲੱਤ ਬਾਂਹ ਟੁੱਟ ਜਾਂਦੀ ਆ। ਇੱਕ ਵਾਰ ਕੀ ਹੋਇਆ, ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਕੋਟਕਪੂਰੇ ਤੋਂ ਇੱਕ ਜਨਾਨੀ ਗਈ ਅੜੀਸਰ ਗੁਰਦੁਆਰੇ। ਅੜੀਸਰ ਗੁਰਦੁਆਰੇ ਜੇ ਪਹੁੰਚਣ ਲੱਗੇ, ਉਦੋਂ ਆਟੋ ਲੈਣਾ ਪੈਂਦਾ। ਆਟੋ ਵਾਲੇ ਉਹ ਬੈਟਰੀ ਵਾਲੇ ਆਟੋ 'ਤੇ ਬਹਿ ਗਈ। ਆਟੋ ਗਿਆ ਰਾਹ ਦੇ ਵਿੱਚ ਪਲਟ। ਜਦੋਂ ਆਟੋ ਰਾਹ ਦੇ ਵਿੱਚ ਪਲਟ ਗਿਆ, ਉਖਲੀ 'ਚ ਵੱਜਣ ਦੇ ਕਾਰਨ ਉਹ ਸਾਰੀਆਂ ਦੇ ਹੇਠਾਂ ਆ ਗਈ। ਉਹ ਜਨਾਨੀ ਦੀਆਂ ਪਸਲੀਆਂ, ਕੂਹਣੀਆਂ, ਬਾਹਾਂ, ਮੋਢੇ, ਲੱਤ, ਉਹ ਕਿਹੜੀ ਜਗ੍ਹਾ ਜਿੱਥੋਂ ਉਹ ਟੁੱਟਣੋਂ ਨਹੀਂ ਬਚੀ। ਹੁਣ ਇਵੇਂ ਆ ਇਹ ਜੋ ਜਨਾਨੀਆਂ ਤੁਸੀਂ ਵੇਖਦੇ ਮਾਈਆਂ ਵੇਖਦੇ ਆ, ਇਹ ਨਰੇਗਾ ਵਾਲੀਆਂ ਬੀਬੀਆਂ ਸੀਗੀਆਂ। ਇਹਦੇ ਵਿੱਚ ਉਹ ਕਿਉਂਕਿ ਅੱਠ ਸਵਾਰੀਆਂ ਬਹਿ ਗਈਆਂ। ਇੱਕ ਤਾਂ ਮੋਟਾਪਾ ਜ਼ਿਆਦਾ ਹੋਣ ਦੇ ਕਾਰਨ ਜਨਾਨੀਆਂ ਬੀਬੀਆਂ ਮੋਟੀਆਂ ਹੁੰਦੀਆਂ, ਜਨਾਨੀਆਂ ਜ਼ਿਆਦਾ ਬਹਿ ਗਈਆਂ ਅਤੇ ਆਟੋ ਰਿਕਸ਼ਾ ਜੋ ਉਖਲੀ ਦੇ ਵਿੱਚ ਵੱਜਿਆ, ਉਖਲੀ ਦੇ ਵਿੱਚ ਵੱਜਣ ਦੇ ਨਾਲ ਇਹ ਖੱਬੇ ਪਾਸੇ ਨੂੰ ਗਿਆ ਪਲਟ ਅਤੇ ਜਿਹੜੀ ਇੱਕ ਮਾਈ ਸਾਰੀਆਂ ਦੇ ਹੇਠਾਂ ਆ ਗਈ, ਉਹਦੀ ਵਿਚਾਰੀ ਦੀ ਦੋਵਾਂ ਥਾਵਾਂ ਲੱਤ ਟੁੱਟ ਗਈ। ਨਾਲੇ ਤਾਂ ਪੈਸੇ ਲੱਗਣ ਨੂੰ ਥਾਂ ਬਣ ਗਿਆ, ਨਾਲੇ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਹੋ ਗਈ ਅਤੇ ਠੰਡ ਹੋਣ ਦੇ ਨਾਲ ਨਾਲ ਗਰੋਹ ਬਣ ਗਿਆ, ਪੈਸੇ ਲੱਗਣ ਨੂੰ ਥਾਂ ਬਣ ਗਿਆ, ਕਮਾਈ ਦਾ ਜੋ ਸਾਧਨ ਦਿਹਾੜੀ ਕਰਦੀ ਸੀ ਉਹ ਰੁਕ ਗਈ। ਇਸ ਕਰਕੇ ਆਪਣਾ ਭਾਈ ਜੇ ਕਿਤੇ ਜਾਣਾ, ਸੋਚ ਸਮਝ ਕੇ ਇਹਦੇ ਵਿੱਚ ਬੈਠੋ, ਕਿਉਂਕਿ ਕਿਸੇ ਟਾਈਮ ਕਿਤੇ ਵੀ ਕੁਛ ਹੋ ਸਕਦਾ, ਕਿਉਂਕਿ ਇਹਨਾਂ ਨੂੰ ਤਾਂ ਸਵਾਰੀਆਂ ਦਾ ਲਾਲਚ ਹੁੰਦਾ, ਪਰ ਨੁਕਸਾਨ ਤਾਂ ਜੋ ਨਾ ਹੋਵੇ। ਧੰਨਵਾਦ ਜੀ।